ਕਿ ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ। ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ, ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ। ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ। ਰੁੱਖੀ ਮਿੱਸੀ ਸਭ ਨੂੰ ਖੁਆਈਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ। ਇੱਕੋ ਜਿਹੇ ਸੁਭਾਅ ਨੇ, ਕਿਹੜੀ ਗੱਲੋਂ ਹੋਏ ਭਾਈ ਭਾਈਆਂ ਤੋਂ ਜੁਦਾ ਨੇ। ਇੱਕੋ ਜਿਹੀ ਏ ਬੋਲੀ ਸਾਡੀ, ਇੱਕੋ ਜਿਹੇ ਸੁਭਾਅ ਨੇ, ਕਿਹੜੀ ਗੱਲੋਂ ਹੋਏ ਭਾਈ ਭਾਈਆਂ ਤੋਂ ਜੁਦਾ ਨੇ। ਛੇਤੀ ਗਲਵੱਕੜੀ ਪਵਾਈਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ। ਕਿ ਤੁਸੀਂ ਆ ਜੋ ਦਾਤਾ ਨਾਲ ਬਾਲਾ ਮਰਦਾਨਾ ਆ ਜੇ, ਉਹ ਰਾਜੂ ਦੱਦਾ ਹੂਰ ਆਖੇ ਉਹੋ ਜਿਹਾ ਜ਼ਮਾਨਾ ਆ ਜੇ। ਕਿ ਤੁਸੀਂ ਆ ਜੋ ਦਾਤਾ ਨਾਲ ਬਾਲਾ ਮਰਦਾਨਾ ਆ ਜੇ, ਰਾਜੂ ਦੱਦਾ ਹੂਰ ਆਖੇ ਉਹੋ ਜਿਹਾ ਜ਼ਮਾਨਾ ਆ ਜੇ। ਸੱਚ ਦਾ ਕੋਈ ਭਜਨ ਸੁਣਾਈਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ। ਹੁਸਨਾਂ ਦਾ ਨੂਰ ਜਿੱਥੇ ਵਰ੍ਹਦਾ, ਝੱਲੀ ਮੜਕ ਨਾ ਜਾਂਦੀ ਐ ਜਨਾਬ ਦੀ। ਆਖਦੇ ਪੰਜਾਬੀ ਮੈਨੂੰ ਜੱਗ ਤੇ, ਬੋਲੀ ਆਂ ਮੈਂ ਰੰਗਲੇ ਪੰਜਾਬ ਦੀ। ਵਰਲਡ ਪੰਜਾਬੀ ਕਾਂਗਰਸ ਵੱਲੋਂ ਕਰਵਾਈ ਜਾ ਰਹੀ 33ਵੀਂ ਕਾਨਫਰੰਸ ਦੇ ਵਿੱਚ ਪਹੁੰਚੇ ਸਾਰੇ ਡੈਲੀਗੇਟਸ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਸਲਾਮ। ਔਰ ਸਟੇਜ ਤੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ, ਫਖਰ ਜ਼ਮਾਨ ਸਾਹਿਬ ਔਰ ਗੁਰਭਜਨ ਗਿੱਲ ਸਾਹਿਬ, ਭੱਟ ਸਾਹਿਬ, ਘੁੰਮਣ ਸਾਹਿਬ, ਸਹਿਜਪ੍ਰੀਤ ਮਾਂਗਟ ਸਾਹਿਬ, ਬੜੇ ਹੀ ਦੇਰ ਦੀ ਇਹ ਮੇਰੀ ਇੱਛਾ ਸੀ ਕਿ ਮੈਂ ਜਾਵਾਂ ਪਾਕਿਸਤਾਨ। ਖੈਰ, ਮਾਲਕ ਦੀ ਮਿਹਰ ਦੇ ਨਾਲ ਬੜੀ ਥਾਵਾਂ ਤੇ ਜਾਣ ਦਾ ਮੌਕਾ ਮਿਲਿਆ, ਪਰ ਕਿਸੇ ਮੁਲਕ ਜਾਣ ਦੀ ਤਾਂਘ ਕਦੇ ਨਹੀਂ ਹੋਈ ਕਿ ਉੱਥੇ ਜ਼ਰੂਰ ਜਾਈਏ। ਪਰ ਪਾਕਿਸਤਾਨ ਆਉਣ ਦੀ ਤਾਂਘ ਮੈਨੂੰ ਹਮੇਸ਼ਾ ਸੀ। ਸੋ ਉਹ ਸਹਿਜਪ੍ਰੀਤ ਮਾਂਗਟ ਹੋਰਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਔਰ ਦਲਜੀਤ ਸ਼ਾਹੀ ਸਾਹਿਬ, ਜਿਨ੍ਹਾਂ ਦੇ ਸਦਕਾ ਇਹ ਮੇਰੀ ਇੱਛਾ ਪੂਰੀ ਹੋਈ। ਔਰ ਕੱਲ੍ਹ ਤੋਂ ਜਦੋਂ ਦਾ ਮੈਂ ਇਸ ਮੁਲਕ ਦੇ ਵਿੱਚ ਪੈਰ ਧਰਿਆ, ਪਹਿਲਾਂ ਖੈਰ ਸੁਣਿਆ ਸੀ, ਬਜ਼ੁਰਗਾਂ ਤੋਂ ਗੱਲਾਂ ਸੁਣੀਆਂ, ਤੋ ਕੱਲ੍ਹ ਦਾ ਵੀ ਦਿਮਾਗ ਦੇ ਵਿੱਚ ਬਸ ਇਹੀ ਚੱਲ ਰਿਹਾ ਕਿ ਬਸ ਸਿਰਫ ਇੱਕ ਵਿੱਚ ਲਕੀਰ ਹੀ ਹੈ ਕਿ ਅਸੀਂ ਅਲੱਗ ਕਿਉਂ ਹਾਂ। ਸੋ ਮੇਰੇ ਸਿਰਫ ਕੁਐਸਚਨ ਬਸ ਦਿਮਾਗ ਦੇ ਵਿੱਚ ਇਹੀ ਸੀ ਕਿ ਉਹੀ ਬੋਲੀ ਹੈ, ਉਹੀ ਸੁਭਾਅ ਨੇ, ਉੱਦਾਂ ਦੀ ਉਹੀ ਮੌਸਮ ਹੈ, ਉਹੀ ਕਲਚਰ ਹੈ, ਸੋ ਵੱਖੋ ਵੱਖਰੇ ਕਿਉਂ ਆ? ਸੋ ਬਸ ਇਹੀ ਕੱਲ੍ਹ ਦਾ ਮੇਰਾ ਸਵਾਲ ਇੱਕ ਮੇਰੇ ਦਿਮਾਗ ਦੇ ਵਿੱਚ ਚੱਲੀ ਜਾ ਰਿਹਾ ਸੀ। ਸੋ ਆਓ ਰਲ ਕੇ ਦੁਆ ਕਰੀਏ ਔਰ ਅਰਦਾਸ ਕਰੀਏ। ਕੁਛ ਲਾਈਨਾਂ ਦੇ ਜ਼ਰੀਏ ਮੈਂ, ਜੋ ਗਿੱਲ ਸਾਹਿਬ ਨੇ ਹੁਕਮ ਕੀਤਾ ਸੀ, ਸਾਡਾ ਇੱਕ ਗਾਣਾ ਹੈ, ਬੜਾ ਸਾਰਿਆਂ ਨੇ ਉਸ ਨੂੰ ਮੁਹੱਬਤ ਦਿੱਤੀ ਸੀ, ਔਰ ਮੈਂ ਗਾਣਾ ਨਹੀਂ, ਉਹਨੂੰ ਹਮੇਸ਼ਾ ਅਰਦਾਸ ਹੀ ਕਹਿਣਾ ਹੁੰਦਾ ਮਨੁੱਖਤਾ ਦੇ ਭਲੇ ਦੀ। ਸੋ ਉਹਦੀਆਂ ਮੈਂ ਕੁਛ ਲਾਈਨਾਂ ਦੋਨਾਂ ਮੁਲਕਾਂ ਦੀ ਚੜ੍ਹਦੀ ਕਲਾ ਦੇ ਲਈ, ਆਪ ਸਾਰੀ ਮਨੁੱਖਤਾ ਦੀ ਚੜ੍ਹਦੀ ਕਲਾ ਦੇ ਲਈ, ਉਹ ਮੈਂ ਕੁਛ ਲਾਈਨਾਂ ਤੁਹਾਨੂੰ ਸੁਣਾ ਰਿਹਾ। ਕਿ ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ। ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ, ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ। ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ। ਰੁੱਖੀ ਮਿੱਸੀ ਸਭ ਨੂੰ ਖੁਆਈਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ।